ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਫਗਵਾੜਾ ਦੀ ਮੁਹੱਲਾ ਪਲਾਹੀ ਗੇਟ ਵਿਖੇ ਆਪ ਨੇਤਾ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਵਿੱਚ ਨਸ਼ੇ ਦੀ ਰੋਕਥਾਮ ਦੇ ਲਈ ਮੀਟਿੰਗ ਦਾ ਆਯੋਜਨ ਹੋਇਆ। ਇਸ ਮੌਕੇ ਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, SHO city Usha ਰਾਣੀ, ਮੇਅਰ ਰਾਮਪਾਲ ਉਪਲ, ਆਪ ਨੇਤਾ ਦਲਜੀਤ ਰਾਜੂ, ਮੈਡਮ ਸੀਮਾ ਰਾਣਾ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜ਼ਮਾਨਤ ਕਰਾਉਣ ਲਈ ਰੋਕਾਂਗੇ। ਅਸੀਂ ਸਾਰਾ ਵਾਰਡ ਮਿਲ ਕੇ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ।
Respected Mann sir, respected Mayor sir, ਹਲਕਾ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਰਾਜੂ ਜੀ, ਮੈਡਮ ਸੀਮਾ ਰਾਣਾ ਐਂਡ ਜਿਹੜੀ ਵੀ ਟੀਮ ਸਾਰੀ ਆਪਣੀ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ, ਸਾਰਿਆਂ ਦਾ ਹੀ ਬਹੁਤ ਧੰਨਵਾਦ ਕਿ ਤੁਸੀਂ ਇਹ ਪ੍ਰੋਗਰਾਮ ਆਯੋਜਿਤ ਕੀਤੇ ਔਰ ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਡਿਪਾਰਟਮੈਂਟ ਵੱਲੋਂ ਅਸੀਂ ਤੁਹਾਡੇ ਨਾਲ ਇੱਥੇ ਰਲ ਕੇ ਪਬਲਿਕ ਦੇ ਵਿੱਚ ਜਿਹੜਾ ਇੱਕ ਅਵੇਅਰਨੈਸ ਦਾ ਇਹ ਸੈਮੀਨਾਰ ਹੈ, ਅਵੇਅਰਨੈਸ ਤੁਹਾਡੇ ਨਾਲ ਰੂਬਰੂ ਹੋ ਸਕੀ, ਸਾਨੂੰ ਇਹ ਪਲੇਟਫਾਰਮ ਦਿੱਤਾ। ਅੱਜ ਅਸੀਂ ਇਸ ਏਰੀਆ 'ਚ ਪਲਾਹੀ ਗੇਟ 'ਚ ਆਏ ਹਾਂ। ਇੱਥੋਂ ਵੀ ਸਾਨੂੰ ਇਨਪੁਟ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਹੀ ਹੈ ਪਹਿਲਾਂ ਕਿ ਇਨਪੁਟ ਆਂਦੀ ਰਹੀ ਹੈ, ਪਰ ਇੱਥੇ ਨਸ਼ਾ ਸੇਵਨ ਕਰਨ ਵਾਲਿਆਂ ਦੀ ਸਾਨੂੰ ਜ਼ਿਆਦਾ ਇਨਪੁਟ ਆਂਦੀ ਰਹੀ ਹੈ ਔਰ ਵੇਚਣ ਵਾਲਿਆਂ ਦੀ ਘੱਟ ਹੈ। ਸਾਡੀ ਪੁਲਿਸ ਵੱਲੋਂ ਦੋ ਤਰ੍ਹਾਂ ਦੀਆਂ ਸਟ੍ਰੈਟਜੀਜ਼ ਜਿਹੜੀਆਂ ਦੋ ਤਰੀਕੇ ਦੇ ਨਾਲ ਅਸੀਂ ਨਸ਼ੇ ਨੂੰ ਠੱਲ ਪਾਉਣ ਦੇ ਕਾਰਵਾਈ ਕਰ ਰਹੇ ਹਾਂ। ਇੱਕ ਹੈ ਵੀ ਜਿਹੜਾ ਨਸ਼ਾ ਵੇਚ ਰਿਹਾ ਹੈ, ਉਹਦੇ ਤੇ ਜਿਹੜੇ ਸਖਤ ਧਾਰਾਵਾਂ ਦੇ ਤਹਿਤ ਅਸੀਂ ਐਫਆਈਆਰ ਰਜਿਸਟਰ ਕਰ ਰਹੇ ਹਾਂ। ਐਨਡੀਪੀਐਸ ਦੇ ਨਾਲ ਅਸੀਂ 111 ਸੈਕਸ਼ਨ ਹੁੰਦੀ ਹੈ, ਜਿਹੜਾ ਮੁੜ-ਮੁੜ ਕੇ ਇਹ ਕ੍ਰਾਈਮ ਕਰਦਾ, ਜਿਹੜੀ ਕਿ ਬਹੁਤ ਸਖਤ ਧਾਰਾ ਹੈ, ਆਰਗੇਨਾਈਜ਼ਡ ਕ੍ਰਾਈਮ ਦੀ ਧਾਰਾ ਨੂੰ ਕਹਿੰਦੇ ਆ। ਅਸੀਂ ਜਿਹੜੇ ਵਾਰ-ਵਾਰ ਇਸ ਨਸ਼ਿਆਂ ਨੂੰ ਵੇਚਣ ਦੇ ਕਾਰੋਬਾਰ ਦੇ ਵਿੱਚ ਹੈ, ਉਹਦੇ ਵਿੱਚ ਅਸੀਂ ਨਾਲ ਇਹ ਵਾਲੀਆਂ ਧਾਰਾਵਾਂ ਵੀ ਐਡ ਕਰਦੇ ਹਾਂ ਤਾਂ ਕਿ ਇਹ ਸਾਡਾ ਜਿਹੜਾ ਸਖਤ ਐਕਸ਼ਨ ਉਹਨਾਂ ਦੇ ਉੱਪਰ ਰਵੇ ਔਰ ਜਲਦੀ ਜਲਦੀ ਉਹਨਾਂ ਨੂੰ ਮਾਨਯੋਗ ਅਦਾਲਤ ਉਹਦੇ ਵਿੱਚ ਬੇਲਾਂ ਨਾ ਦੇਣ। ਪਰਚਿਆਂ ਦੀ ਗਿਣਤੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ 140 ਦਿਨਾਂ ਦਾ, 1 ਮਾਰਚ ਤੋਂ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ, ਉਹਦੇ ਵਿੱਚ ਸਬ ਡਿਵੀਜ਼ਨ ਫਗਵਾੜਾ ਵਿੱਚ ਅਸੀਂ ਹੁਣ ਤੱਕ 130 ਐਫਆਈਆਰਜ਼ ਰਜਿਸਟਰ ਕਰ ਚੁੱਕੇ ਹਾਂ ਔਰ 166 ਬੰਦੇ ਅਸੀਂ ਇਹਦੇ ਵਿੱਚ ਅਰੈਸਟ ਕੀਤੇ ਹੈਗੇ ਆ, ਜਿਹੜਾ ਕਿ ਬਹੁਤ ਚੰਗਾ ਨੰਬਰ ਹੈ। ਇਸ ਤੋਂ ਇਲਾਵਾ ਜਿਹੜੇ ਪੀਣ ਦੇ ਨੇ, ਜਿਹੜੇ ਸੇਵਨ ਕਰਦੇ ਨੇ, ਵੇਚਦੇ ਨਹੀਂ ਹੈਗੇ, ਉਹ ਵੀ ਸਾਡੇ ਜਿਹੜੇ ਯੂਥ ਜਿਹੜੇ ਨਸ਼ੇ 'ਚ ਗ੍ਰਸਤ ਨੇ, ਸਾਡਾ ਉਹਨਾਂ ਵੱਲ ਵੀ ਬਹੁਤ ਧਿਆਨ ਹੈ। ਔਰ ਅਸੀਂ ਕਿਉਂਕਿ ਜਦੋਂ ਉਹਨਾਂ ਕੋਲ ਕੋਈ ਪੰਨੀ ਜਾਂ ਕੋਈ ਨਸ਼ਾ ਮਿਲ ਜਾਂਦਾ ਹੈ, ਤਾਂ ਅਸੀਂ ਉਹਦੇ ਤੇ ਵੀ ਐਕਸ਼ਨ ਲੈਂਦੇ ਹਾਂ। ਅਸੀਂ ਉਹਦੇ
ਇਸ ਜਿਹੜੇ ਸੀਨੀਅਰ ਉਹ ਤੁਹਾਡੇ ਵਿੱਚ ਬੈਠੇ ਨੇ, ਇਹਦੇ ਮੈਟਰ ਸੀਰੀਅਸ ਹੈ, ਮਤਲਬ ਇਹ ਬਹੁਤ ਜ਼ਿਆਦਾ ਸੀਰੀਅਸ ਮੈਟਰ ਹੈ। ਮੇਅਰ ਸਾਹਿਬ ਜਿਹੜੇ ਕਿ ਸਾਡੇ ਸ਼ਹਿਰ ਦੇ ਪਿਤਾ ਨੇ, ਉਹਨਾਂ ਦੀ ਬਹੁਤ ਜ਼ਿੰਮੇਵਾਰੀ ਬਣਦੀ ਹੈ। ਮੈਂ ਉਹਨਾਂ ਨਾਲ ਜਾਣ ਕਹੂੰਗਾ ਕਿ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਕੋਆਪਰੇਟ ਕਰਕੇ, ਉਹਨਾਂ ਨਾਲ ਮਿਲ ਕੇ ਇਸ ਮੁਹਿੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਸਕਦੇ ਹੋ, ਤੇ ਉਹ ਤੁਹਾਡੇ ਕੋਲ ਬਹੁਤ ਸੋਰਸ ਨੇ।
ਹਾਂ, ਮੈਂ ਧੰਨਵਾਦ ਕਰਦਾ ਸੋਨੂੰ ਪਹਿਲਵਾਨ ਜੀ ਦਾ ਕਿ ਉਹਨਾਂ ਨੇ ਕੀਤਾ 5 ਨੰਬਰ ਵਾਰਡ ਚੋਂ। ਮਾਨਨੀਯ ਮੈਡਮ ਰੁਪਿੰਦਰ ਕੌਰ ਜੀ ਭੱਟੀ ਸਾਹਿਬ, ਐਸਐਚਓ ਸਾਹਿਬ ਸ਼ਰਨ ਜੀ ਸਾਡੇ ਜਿਹੜੇ ਇਹ ਬਹੁਤ ਅੱਛੇ ਸ਼ਬਦ ਕਹੇ ਨੇ, ਤਾਰਾ ਚੰਦ ਜੀ ਵਾਰਨ ਕਾਕਾ ਬੈਠਾ ਔਰ ਉੱਪਲ ਸਾਹਿਬ, ਸਾਰੇ ਜਿੰਨੇ ਵੀ ਮੇਰੇ ਦੋਸਤ ਬੈਠੇ ਨੇ, ਸਾਰੇ ਪਿੰਡਾਂ ਤੋਂ ਆਏ ਨੇ। ਉਹ ਇਸ ਕਰਕੇ ਆਏ ਨੇ ਕਿ ਸਾਨੂੰ ਦਿਲੋਂ ਦਿਲਚਸਪੀ ਹੈ ਤੁਹਾਡੇ ਨਾਲ ਕਿ ਅਸੀਂ ਤੁਹਾਡੇ ਨਾਲ ਜਾ ਕੇ, ਤੁਹਾਡੇ ਕਲੋਜ਼ ਹੋ ਕੇ, ਜਿਸ ਤਰ੍ਹਾਂ ਮੈਡਮ ਨੇ ਦੱਸਿਆ, 130 ਜਿਹੜੀਆਂ FIR ਹੋਈਆਂ ਨੇ, ਉਹਨਾਂ 'ਚ ਅਰੈਸਟ ਵੀ ਹੋਈ ਹੈ।
ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਸਾਬਕਾ ਮੰਤਰੀ ਪੰਜਾਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਫਗਵਾੜੇ ਦੇ ਮੇਅਰ ਰਾਮਪਾਲ ਉੱਪਲ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਫਗਵਾੜੇ ਦੇ ਐਸਪੀ ਮੈਡਮ ਰਵਿੰਦਰ ਕੌਰ ਭੱਟੀ ਜੀ, ਸਾਡੇ ਸਿਟੀ ਦੇ ਐਸਐਚਓ ਸਾਡੀ ਭੈਣ ਊਸ਼ਾ ਰਾਣੀ ਜੀ ਔਰ ਸਾਡੇ ਬਲਾਕ ਪ੍ਰਧਾਨ ਵਰੁਣ ਬੰਗੜ ਜੀ, ਬਲਾਕ ਪ੍ਰਧਾਨ ਦੇਸਰਾਜ ਚੰਬੜ ਜੀ ਔਰ ਸਾਡੇ ਗੋਰਾ ਹਰਦਾਸਪੁਰ ਜੀ, ਕੋਆਰਡੀਨੇਟਰ ਯੂਥ ਵਿੰਗ, ਬਲਾਕ ਪ੍ਰਧਾਨ ਫੌਜੀ ਸ਼ੇਰਗਿੱਲ ਜੀ, ਸਾਡੇ ਐਮਸੀ ਇੰਦਰਜੀਤ ਜੀ ਔਰ ਮੇਰੇ ਦਾਜਾ ਬਦਾਜਾ, ਮੇਰੀਆਂ ਭੈਣਾਂ, ਮੇਰੇ ਵੀਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਬ੍ਰਦਰ ਸੋਨੂ ਭਲਵਾਨ ਜੀ, ਜਿਨ੍ਹਾਂ ਨੇ ਅੱਜ ਇਹ ਯੁੱਧ ਨਸ਼ੇ ਵਿਰੁੱਧ ਦਾ ਪ੍ਰੋਗਰਾਮ ਰੱਖਿਆ, ਉਸ 'ਚ ਪਹੁੰਚੇ ਸਾਡੇ ਹਲਕੇ ਦੀ ਸ਼ਾਨ ਪਿਤਾ ਸਮਾਨ ਜੋਗਿੰਦਰ ਸਿੰਘ ਮਾਨ ਜੀ, ਸਾਡੇ ਹਲਕੇ, ਸਾਡੇ ਫਗਵਾੜਾ ਦੇ ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਜੀ, ਐਸਐਚਓ ਮੈਮ ਊਸ਼ਾ ਰਾਣੀ ਜੀ, ਸਾਡੇ ਹਲਕਾ ਕੋਆਰਡੀਨੇਟਰ ਦਰਵੇਸ਼ ਰਾਜੂ ਜੀ, ਮੇਅਰ ਸਾਹਿਬ, ਗੋਰਾ ਭਾਜੀ, ਵਰੁਣ sir, I forgot your name.
ਭੈਣਾਂ ਬਹੁਤ ਵੱਡੀ ਕਤਾਰ 'ਚ ਆਈਆਂ ਆ, ਕਿਉਂਕਿ ਜਿਹੜਾ ਨਸ਼ਾ ਆ ਉਹ ਇੱਕ ਬੰਦਾ ਨਹੀਂ ਕਰ ਸਕਦਾ। ਸਾਡੀਆਂ ਬੀਬੀਆਂ ਦਾ ਸਾਥ ਹੋਊਗਾ ਤਾਂ ਹੀ ਇਹ ਨਸ਼ਾ ਖਤਮ ਹੋ ਸਕਦਾ ਆ। ਤੇ ਜਿਹੜੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਫਗਵਾੜਾ
ਵਾਅਦਾ ਕੀਤਾ ਸੀ 2022 ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ
ਪਾਰਟੀ ਦੀ ਸਰਕਾਰ, ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ।
ਸਾਡੇ ਸ਼ਹਿਰ ਦੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਉਹ ਵੀ ਆਏ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ। ਸਿੰਘ ਮਾਨ ਜੀ ਨਾਲ 25 ਸਾਲ ਤੋਂ ਨਾਲ ਲਗਾਤਾਰ ਚੱਲਦੇ ਆ ਰਹੇ ਆ। ਸਰਦਾਰ
ਫਗਵਾੜਾ ਸਿਟੀ ਐਸਐਚਓ ਕੰਮ ਕਰ ਰਹੀ ਹਾਂ ਐਂਡ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਪ੍ਰੋਗਰਾਮ ਆ, ਉਹ ਚੱਲ ਰਿਹਾ ਹੈ। ਪੰਜਾਬ ਸਰਕਾਰ, ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੂੰ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਸੇ ਮੁਹਿੰਮ ਦੇ ਤਹਿਤ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ, ਸਾਡੇ ਮੈਡਮ ਐਸਪੀ ਸ਼੍ਰੀਮਤੀ ਰੁਪਿੰਦਰ ਕੌਰ ਭੱਟੀ ਐਂਡ ਸਾਡੇ ਡੀਐਸਪੀ ਸ਼੍ਰੀ